ਅੱਛਾ, ਆਪਣਾ ਨਾ ਜਿਹੜਾ ਸਮਾਜ ਹੈ, ਇਹ ਬਹੁਤ ਬੜਾ ਕਲੰਕ ਹੈ ਇੱਕ। ਤੇ ਕਲੰਕ ਆਪ ਨਹੀਂ ਹੈਗਾ, ਮਤਲਬ ਦੂਸਰੇ ਬੰਦਿਆਂ ਵਾਸਤੇ ਕਲੰਕ ਹੈ। ਜੇ ਮੰਨ ਲਓ ਇਸਕੇ ਕੋਲ ਕੋਈ ਚੀਜ਼, ਦੋ ਚੀਜ਼ਾਂ ਇਸਕੇ ਕੋਲ ਹੋਵੈ, ਤਾਂ ਸਮਾਜ ਕੇ ਜਿਹੜੇ ਲੋਕ ਹੈ, ਇਹਨੇ ਦੂਸਰਿਆਂ ਕੀ ਭੰਡੀਆਂ ਕਰਨੀ ਸ਼ੁਰੂ ਕਰ ਦੇਣੀਆਂ। ਸਭ ਤੋਂ ਬੜੀ ਮਾੜੀ ਬਾਤ ਹੈ ਇਸਕੀ। ਮੰਨ ਲਓ ਕਿਸੇ ਕੇ ਕੋਲ ਜਵਾਕ ਨਹੀਂ ਹੋ ਰਿਹਾ ਹੈ ਨਾ, ਕਿਸੇ ਕੇ ਘਰ ਕੇ ਵਿੱਚ ਬੱਚਾ ਨਹੀਂ ਹੈ ਜਾਂ ਕੋਈ dukhi ਹੈ, ਤਾਂ ਜਿਸਕੇ ਕੋਲ ਬੱਚਾ ਹੈਗਾ, ਉਹ ਨਾ ਮਿਹਣੇ ਦੇਣੇ ਸ਼ੁਰੂ ਕਰਨ ਲੱਗ ਜੂਗਾ। ਜਾਂ ਕੋਈ ਸੁਖੀ ਹੈ, ਉਹ dukhi ਨੂੰ ਕਹੂਗਾ, "ਯਾਰ, ਮਾੜਾ ਜਿਹਾ ਕਾਇਮ ਹੋ, ਤਕੜਾ ਹੋ ਯਾਰ, ਕਿਆ ਹੋ ਗਿਆ ਤੈਨੂੰ?" ਵੀ ਜਿਹੜਾ ਬੰਦਾ ਬਿਮਾਰ ਹੈ, ਵੀ ਉਸਨੇ ਕੋਈ ਬਈ ਬਟਨ ਥੋੜ੍ਹੀ ਆਪਣਾ ਵੀ ਦੁੱਖ ਸੁੱਖ ਕਾ ਬਟਨ ਹੈ ਭਾਈ, ਉਸਨੇ ਜਾਣ ਕੇ ਆਪਣਾ ਦੁੱਖਾਂ ਵਾਲਾ ਬਟਨ ਔਨ ਕਰਿਆ ਵਾ। ਹੁਣ ਇਹ ਦੁੱਖ ਸੁੱਖ ਕਿਸੇ ਕੇ ਹੱਥ ਮਾ ਨਹੀਂ ਨਾ ਹੈ, ਇਹ ਤਾਂ ਪਰਮਾਤਮਾ ਕੇ ਹੱਥ ਕੇ ਵਿੱਚ ਹੈ। ਸੋ ਜੇ ਕਿਸੇ ਕੇ ਕੋਲ ਬੱਚਾ ਨਹੀਂ ਹੋਇਆ, ਹੁਣ ਮੰਨ ਲਓ ਆਪਾਂ ਬਹੁਤ ਜ਼ਿਆਦਾ ਕੇਸ ਇਹੋ ਜਿਹੇ ਦੇਖਾਂ, ਨਾ ਤਾਂ ਆਦਮੀ ਮਾ ਕੋਈ ਨੁਕਸ ਹੋਇਆ ਤੇ ਨਾ ਉਸ ਔਰਤ ਕੇ ਵਿੱਚ ਕੋਈ ਪ੍ਰੋਬਲਮ ਹੋਇਆ, ਪਰ ਇਸਕਾ ਮਤਲਬ ਕਿਆ ਹੈ ਵੀ ਹਲੇ ਪਰਮਾਤਮਾ ਨਹੀਂ ਚਾਹ ਰਿਹਾ, ਹਲੇ ਉਸਕਾ ਜਿਸਨੇ ਆਣਾ, ਉਸਕਾ ਟਾਈਮ ਹੀ ਨਹੀਂ ਹੋਇਆ ਹਲੇ ਧਰਤੀ ਪਰ ਆਣੇ ਕਾ। ਹੁਣ ਦੇਖੋ, ਕਾਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ। ਦੇਖੋ, ਇਸ ਤੁਕ ਕਾ ਕਿਆ ਮਤਲਬ ਹੈ? ਸਭ ਕੁਛ ਕਰਨੇ ਵਾਲਾ ਪਰਮਾਤਮਾ, ਹੋਰ ਕੋਈ ਨਹੀਂ ਹੈ। ਭਾਵ ਹਲੇ ਪਰਮਾਤਮਾ ਨੇ ਬੱਚਾ ਨਹੀਂ ਦੇਣਾ। ਮੂਲ ਮੰਤਰ ਸਾਹਿਬ ਕੇ ਤੁਕ ਮਾ ਲਿਖਿਆ ਵਾ ਕਰਤਾ ਪੁਰਖ, ਸਭ ਕੁਛ ਕਰਨੇ ਵਾਲਾ ਉਹੀ ਹੈ। ਹਲੇ ਨਹੀਂ ਪਰਮਾਤਮਾ ਨੇ ਦਿਆ। ਠੀਕ ਹੈ, ਜੇ ਕਿਸੇ ਕੋਲ ਔਲਾਦ ਨਹੀਂ ਹੈ, ਕਿਸੇ ਪਾ ਬੱਚਾ ਨਹੀਂ ਹੈ, ਹਰ ਬਿਨ ਕੋਈ ਮਾਰ ਜਿਵਾ ਨਾ ਸਕੈ, ਭਾਵ ਉਸ ਤੋਂ ਬਿਨਾਂ ਕੋਈ ਮਾਰ ਨਹੀਂ ਸਕਦਾ, ਕੋਈ ਜਿਵਾ ਨਹੀਂ ਸਕਦਾ। ਹਲੇ ਭਾਈ ਜਿਸ ਬੱਚੇ ਨੇ ਜਨਮ ਲੈਣਾ, ਉਸ ਘਰ ਕੇ ਵਿੱਚ ਖੁਸ਼ੀਆਂ ਦੇਣੀਆਂ, ਉਸਕਾ ਹਲੇ ਟਾਈਮ ਹੀ ਨਹੀਂ ਹੋਇਆ ਆਣੇ ਕਾ। ਜਿੱਦਣ ਉਹਦਾ ਟਾਈਮ ਹੋ ਜਾਊਗਾ, ਪਰਮਾਤਮਾ ਆਪਣੇ ਆਪ ਘਰਾਂ ਭੇਜ ਦੂਗਾ। ਹੁਣ ਆਪਣੀਆਂ ਮੱਝਾਂ ਏ, ਆਪਾਂ ਕਿੰਨੇ ਕਿੰਨੇ ਟੀਕੇ ਭਰਵਾ ਰਹੇ ਹਾਂ, ਚਾਰ ਚਾਰ ਪੰਜ ਪੰਜ ਟੀਕੇ। ਹੁਣ ਦੇਖੋ ਕਿੰਨੀਆਂ ਮੈਸਾਂ ਆਪਣੀਆਂ ਜਿਹੜੀਆਂ ਗੱਭਣ ਨਹੀਂ ਰਹਿੰਦੀਆਂ, ਕਿਉਂਕਿ ਜੇ ਕੋਈ dukhi ਹੈ, ਜੇ ਕਿਸੇ ਕੋਲ ਬੱਚਾ ਨਹੀਂ ਹੈ, ਤਾਂ ਇਸਕੇ ਵਿੱਚ ਉਸ ਬੰਦੇ ਕਾ ਥੋੜ੍ਹੀ ਕਸੂਰ ਹੈ। ਕਿਸੇ ਕਾ dukhi ਰਹਿਣੇ ਨੂੰ, ਕਿਸੇ ਕਾ dukhi ਰਹਿਣੇ ਨੂੰ ਜੀ ਥੋੜ੍ਹੀ ਕਰਾਗਾ। ਹਲੇ ਉਸਕਾ ਨਹੀਂ ਟਾਈਮ ਹੋਇਆ, ਹਲੇ ਪਰਮਾਤਮਾ ਨੇ ਉਸਕੇ ਕਰਮਾਂ ਮਾ dukh ਲਿਖੇ ਹੋਏ ਹੈ।
ਠੀਕ ਹੈ। ਇੱਕ ਮੈਂ ਤੁਕ ਹੋਰ ਸੁਣਾ ਦਾਂ। ਗੁਰਬਾਣੀ ਮਾ ਕਿਹਾ ਵਾ ਕਾ ਭਾਈ ਰੇ ਮਤ ਕਿਛ ਜਾਣੋ ਕਿਸੀ ਕੇ ਕਿਛ ਹਾਥ ਹੈ। ਭਾਵ ਗੁਰੂ ਨਾਨਕ ਦੇਵ ਜੀ ਕਹਿ ਰਹੇ ਹੈ ਵੀ ਭਾਈ, ਕਿਸੇ ਕੇ ਹੱਥ ਕੇ ਵਿੱਚ ਕੁਛ ਨਹੀਂ ਹੈ, ਸਭ ਕੁਛ ਪਰਮਾਤਮਾ ਕੇ ਹੱਥ ਕੇ ਵਿੱਚ ਹੈ। ਜੇ ਅੱਜ ਕਿਸੇ ਕੇ ਘਰ ਕੇ ਵਿੱਚ ਬੱਚਾ ਨਹੀਂ ਹੈ, ਜੇ ਅੱਜ ਕੋਈ dukhi h, ਜੇ ਅੱਜ ਕੋਈ ਪਿੱਛੇ ਰਹਿ ਗਿਆ ਸੰਸਾਰ ਕੇ ਵਿੱਚ, ਤਾਂ ਇਸਕੇ ਵਿੱਚ ਉਸਕਾ ਕਸੂਰ ਨਹੀਂ ਹੈ, ਕਿਉਂਕਿ ਉਸਕੇ ਹੱਥ ਕੇ ਵਿੱਚ ਕੁਛ ਨਹੀਂ ਹੈ। ਠੀਕ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਉਹ ਪਰਮਾਤਮਾ ਕਰਨੇ ਵਾਲਾ, ਹੋਰ ਕੋਈ ਨਹੀਂ ਹੈ। ਹਲੇ ਪਰਮਾਤਮਾ ਕੀ ਮਰਜ਼ੀ ਨਹੀਂ ਹੋਈ ਉਸਨੂੰ ਵੀ ਚੀਜ਼ ਮਿਲੇ। ਸੋ ਆਪਣੇ ਆਪ ਬਹੁਤੇ ਹੁਸ਼ਿਆਰ ਨਾ ਬਣੇ ਕਰੋ। ਜੇ ਪਰਮਾਤਮਾ ਨੇ ਤੁਹਾਨੂੰ ਔਲਾਦ ਦੇਈ ਵੀ ਹੈ, ਜੇ ਪਰਮਾਤਮਾ ਨੇ ਤੁਹਾਨੂੰ ਸੁੱਖ ਦਿਆ ਵਾ, ਜੇ ਚੰਗੀ ਨੌਕਰੀ ਦੇਈ ਵੀ ਹੈ, ਚੰਗਾ ਸਰੀਰ ਦਿਆ ਵਾ, ਚੰਗਾ ਹੱਸ ਰਹੇ ਖੇਲ ਰਹੇ ਹੈ, ਤਾਂ ਦੂਸਰਿਆਂ ਨੂੰ ਬਲੇਮ ਨਾ ਕਰੇ ਕਰੋ। ਕਿਸੇ ਦਾ ਜੀ ਨਹੀਂ ਕਰਦਾ ਵੀ ਮੈਂ dukhi ਰਹਾਂ। ਠੀਕ ਹੈ, ਕਿਉਂਕਿ ਗੁਰਬਾਣੀ ਮਾ ਕਿਹਾ ਵਾ, ਬਾਬਾ ਵੈਰ ਨਾ ਕਰੀਐ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। 52 ਅੱਖਰੀ ਮਾ ਲਿਖਿਆ ਵਾ ਵੀ ਕਿਸੇ ਨਾਲ ਵੈਰ ਨਾ ਕਰੋ, ਕਿਉਂਕਿ ਘਟ ਘਟ ਕੇ ਅੰਤਰ ਬ੍ਰਹਮ ਪਰਮਾਤਮਾ ਆਪ ਸਮਾਇਆ ਹੋਇਆ। ਜਦ ਥਮੇ ਇਹੋ ਜਿਹੀਆਂ ਬਾਤਾਂ ਕਰਾਂ ਤਾਂ ਥਮੇ ਆਪਣੇ ਪਰਮਾਤਮਾ ਗੈਲ ਇੱਕ ਟੁੱਟ ਜਾਂਗੇ, ਕਿਉਂਕਿ ਹਰੇਕ ਕੇ ਅੰਦਰ ਜੋਤ ਪਰਮਾਤਮਾ ਕੀ ਹੈ, ਪਾਰ ਬ੍ਰਹਮ ਕੀ ਜੋਤ ਹੈ। ਸੋ ਥਮੇ ਉਹ ਜਿਹੜੀ ਸੱਟ ਵਾਲੀਆਂ ਬਾਤਾਂ ਮਾਰਾਂਗੇ, ਉਹ ਬੰਦੇ ਕਾ ਨਹੀਂ ਮਾਰਦੇ, ਉਹ ਜਿਹੜੀ ਬ੍ਰਹਮ ਕੀ ਜੋਤ ਬੈਠੀ ਹੈ ਉਸਕਾ ਸੱਟਾਂ ਮਾਰਾਂਗੇ ਥਮੇ, ਕਿਉਂਕਿ ਉਸਨੂੰ ਪਤਾ ਵੀ ਜਿਹੜੀ ਚੀਜ਼ ਮੈਂ ਇਹਨੂੰ ਜਦ ਮੈਨੂੰ ਲੋੜ ਹੋਊਗੀ ਮੈਂ ਆਪੇ ਲੈ ਲੈਣੀ। ਸੋ ਇਹੋ ਜਿਹੀਆਂ ਬਾਤਾਂ ਨਾ ਕਰੇ ਕਰੋ ਜੋ ਪਰਮਾਤਮਾ ਨੂੰ dukhi ਕਰੇਂ, ਕਿਸੇ ਕੀ ਆਤਮਾ ਨੂੰ dukhi ਕਰੇਂ। ਸੋ ਸ਼ੁਕਰ ਮਨਾਓ ਪਰਮਾਤਮਾ ਕੇ ਵੀ ਥਾਰੇ ਕੋਲ ਉਹ ਚੀਜ਼ਾਂ ਹੈਗੀਆਂ। ਜੇ ਨਹੀਂ ਹੈਗੀਆਂ ਤਾਂ ਭਾਣੇ ਮਾ ਰਹਿਣਾ ਸਿੱਖੋ, ਕਿਉਂਕਿ ਉਹੀ ਪਰਮਾਤਮਾ ਸਭ ਕੁਛ ਕਰਨੇ ਵਾਲਾ, ਉਹੀ ਦੇਣੇ ਵਾਲਾ ਸਭ ਨੂੰ, ਉਹੀ ਖੋਹਣੇ ਵਾਲਾ। ਉਹ ਦੇ ਕੇ ਵੀ ਖੋਹ ਲਵਾ। ਉਹ ਜੇ ਆਪਣੀ ਆਈ ਪਰ ਆ ਜਾਵੇ ਤਾਂ ਬੜੇ ਬੜੇ ਧਰਤੀਆਂ ਪ੍ਰਿਥਵੀਆਂ ਕਾ ਨਾਸ਼ ਉਸ ਵਾਸਤੇ ਇੱਕ ਕੱਖ ਕੀ ਖੇਲ ਨਹੀਂ ਹੈ। ਸੋ ਚੀਜ਼ਾਂ ਤਾਂ ਲਿਖਾਉਣੀਆਂ ਉਸ ਵਾਸਤੇ ਕੋਈ ਬੜੀ ਬਾਤ ਨਹੀਂ। ਸੋ ਭਾਈ, ਇਹ ਪਿਆਰ ਮਾ ਰਹਿਣਾ ਸਿੱਖੋ, ਇਹੋ ਜਿਹੀਆਂ ਬਾਤਾਂ ਨਾ ਕਰੇ ਕਰੋ। ਪਰਮਾਤਮਾ ਸਭ ਕੇ ਹਿਰਦੇ ਮੇਂ ਬੈਠਿਆ, ਸੋ ਕਿਸੇ ਕਾ ਦਿਲ dukhi ਨਾ ਕਰੇ ਕਰੋ। ਧੰਨਵਾਦ।